ਬਿਲਕੁਲ, ਬਿਲਕੁਲ। ਮੈਂ 10:45 ਵਜੇ ਇੱਥੇ ਪਹੁੰਚ ਗਈ ਸੀ ਤੇ ਤੁਸੀਂ 11:30 ਵਜੇ, ਮੈਂ ਤੁਹਾਨੂੰ ਬਾਹਰ ਖੜਿਆ ਦੇਖਿਆ ਇੱਥੋਂ ਰੂਮ ਵਿੱਚ, ਤੇ ਤੁਸੀਂ 11:30 ਵਜੇ ਬਾਹਰ ਖੜੇ ਸੀ।
ਮੈਂ ਰਿਕਾਰਡਿੰਗ ਕਢਾ ਲਓ।
ਤੇ ਆਪਾਂ ਜਿਹੜੇ ਮਤਲਬ ਆਪਾਂ ਬੇਫਾਲਤੂ ਦਾ ਬਲੇਮ ਲਗਾ ਰਹੇ ਹਾਂ।
ਮੈਂ ਹੁਣੇ ਅਸਤੀਫਾ ਦੇ ਦੂੰਗਾ ਵੀ ਆਇਆ ਹੋਵਾਂ।
ਤੇ ਆਪਾਂ ਮੈਨੂੰ ਇਹ ਦੱਸੋ ਵੀ ਆਪਾਂ ਲੇਡੀਜ਼ ਐਮਸੀ ਨੂੰ ਖੜਾ ਤਾਂ ਕਰ ਦਿੰਦੇ ਆ, ਤੇ ਆਪਾਂ ਇੱਕ ਮਹੀਨੇ ਵਿੱਚ ਇੱਕ ਵਾਰ ਵੀ ਲੇਡੀਜ਼ ਐਮਸੀ ਨੂੰ ਸਾਈਨ ਵਾਸਤੇ ਜਾਂ ਕੋਈ ਏਜੰਡੇ ਤੇ ਡਿਸਕਸ ਕਰਨ ਵਾਸਤੇ ਆਪਾਂ ਕਿਉਂ ਨਹੀਂ ਭੇਜਦੇ?
ਹੁਣੇ ਅਸਤੀਫਾ ਦੇ ਦੂੰਗਾ। 2 ਸਾਲ ਚ
ਆਉਂਦੇ ਨੇ ਜੀ ਇੱਥੇ, ਜੇ ਮੀਟਿੰਗ ਹੋਊਗੀ ਤਾਂ ਹੀ ਆਣਗੇ ਜੀ।
ਕਦੋਂ?
ਜੇ ਘਰੋਂ ਹੈ ਜੀ, ਅੱਜ ਆਏ ਨੇ, ਮੁੜ ਕੇ ਗਏ ਨੇ।
ਅੱਜ ਆਏ ਨੇ ਜੀ? ਨਹੀਂ ਜੀ, ਨਹੀਂ, ਬਿਲਕੁਲ
ਤੁਸੀਂ ਰਿਕਾਰਡਿੰਗ ਕਰਾ ਕੇ ਚੈੱਕ ਕਰ ਲਓ। ਹੁਣ ਜੇ ਤੁਸੀਂ ਕਹੋ
ਤਿੰਨ ਚਾਰ ਪਹਿਲਾਂ ਵੀ ਗੈਰ ਹਾਜ਼ਰੀਆਂ ਲੱਗੀਆਂ ਹੋਈਆਂ ਨੇ।
ਹੋਣੀ ਹੈ ਕਿ ਸੜਕ ਤੇ?
ਬਾਹਰ ਸੜਕ ਤੇ ਹੋਣੀ ਹੈ ਜੀ।
ਸੜਕ ਤੇ ਕਿਉਂ ਹੋਣੀ ਆ? ਆਫਿਸ ਵਿੱਚ ਬੈਠੇ ਆ।
ਦਿਖਾਓ ਉਰੇ ਰਿਕਾਰਡਿੰਗ ਇੱਕ ਵੀ ਮੈਂਬਰ ਆਇਆ ਹੋਵੇ।
ਕਿਸੇ ਨੂੰ ਕੋਈ ਦਿੱਕਤ ਨਹੀਂ। ਬਿਲਕੁਲ।
ਤੁਸੀਂ ਅੱਜ ਦੀ ਰਿਕਾਰਡਿੰਗ ਕਰਾ ਲਓ ਵੀ ਕਿੰਨੇ ਕੁ ਕਾਉਂਸਲਰ ਆਏ ਨੇ।
ਮੈਡਮ, ਆਪਣਾ ਤੁਸੀਂ ਹਾਜ਼ਰੀ ਰਜਿਸਟਰ ਤੁਸੀਂ ਆਪਣੇ ਲਾਕਰ 'ਚ ਰੱਖੀ ਬੈਠੇ ਹੋ।
ਸਾਰੇ ਸਾਈਨ ਕਰਕੇ ਗਏ ਨੇ। ਕਿਸੇ ਨੂੰ ਕੋਈ ਦਿੱਕਤ ਨਹੀਂ ਹੈ। ਸਿਰਫ ਇੱਕ ਆਫੀਸ਼ੀਅਲੀ ਏਜੰਡਾ ਸੀਗਾ, ਇਹਦੇ ਵਿੱਚ ਕੋਈ ਕੰਮ ਨਹੀਂ ਪਾਇਆ ਗਿਆ, ਕੁਝ ਨਹੀਂ ਕੀਤਾ ਗਿਆ।
ਮੈਡਮ, ਚਾਹੇ ਕੁਛ ਵੀ ਆ, 4-4 ਮਹੀਨੇ ਬਾਅਦ
ਕੁਝ ਵੀ ਹੈ, ਕਿਸੇ ਨੂੰ ਕੋਈ ਦਿੱਕਤ
ਕੀ ਐਲੀਗੇਸ਼ਨ ਹੈ? ਤੁਸੀਂ ਜਿਹੜਾ ਸਾਨੂੰ ਇੱਥੇ ਬੁਲਾਇਆ, ਕਿਉਂ ਬੁਲਾਇਆ ਗਿਆ ਜੀ?
ਮੈਂ ਹਰਪ੍ਰੀਤ ਸਿੰਘ, ਵਾਰਡ ਨੰਬਰ 3, ਐਮਸੀ ਨਾਭਾ।
ਜੀ।
ਅੱਜ 11 ਵਜੇ ਮੀਟਿੰਗ ਸੀਗੀ, 29/2/2024 ਨੂੰ।
ਜੀ।
ਅਸੀਂ 11 ਵਜੇ ਤੋਂ 5 ਮਿੰਟ ਪਹਿਲਾਂ ਕਮੇਟੀ 'ਚ ਆ ਗਏ ਸੀ।
ਜੀ।
ਠੀਕ ਹੈ ਨਾ, ਉਰੇ ਕੈਮਰੇ ਵੀ ਲੱਗੇ ਹੋਏ ਹੋਣਗੇ, ਚੈੱਕ ਕਰ ਸਕਦੇ ਹੋ।
ਜੀ।
ਤੇ ਉਰੇ ਆ ਕੇ ਅਸੀਂ ਕਿਹਾ ਵੀ ਮੀਟਿੰਗ ਆ, ਤੇ ਵੀ ਇੱਥੇ ਦਾ ਕੋਈ ਕਹਿੰਦੇ ਜੀ ਮੀਟਿੰਗ ਤਾਂ ਹੋ ਗਈ।
ਅੱਛਾ ਜੀ।
ਮੀਟਿੰਗ ਲੋਕਾਂ ਦੇ ਘਰਾਂ 'ਚ ਹੋ ਜਾਂਦੀ ਆ, ਖਾਨਾ ਪੂਰਤੀ ਆ।
ਜੀ।
ਠੀਕ ਹੈ ਨਾ, ਸਾਨੂੰ 2-2, 3-3 ਹਜ਼ਾਰ ਬੰਦਿਆਂ ਨੇ, ਲੋਕਾਂ ਨੇ ਚੁਣਿਆ ਹੋਇਆ। ਅਸੀਂ ਆਪਣੇ ਆਪ ਤਾਂ ਐਮਸੀ ਬਣ ਗਏ ਨਹੀਂ, ਮੈਂ ਤੀਜੀ ਵਾਰੀ ਐਮਸੀ ਬਣਿਆ। ਇੱਕ ਵੀ ਮੀਟਿੰਗ 'ਚ, ਆਹ ਪਹਿਲੀ ਮੀਟਿੰਗ 3/11/2023 ਨੂੰ ਹੋਈ ਵੀ ਆ।
3/11/2023।
ਹਰ ਮਹੀਨੇ ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਨਾਭੇ ਦੇ ਸ਼ਹਿਰ ਦੇ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਮੇਟੀ 'ਚ ਆ ਕੇ ਮੀਟਿੰਗ ਹਾਲ 'ਚ
ਜੇ ਮੀਟਿੰਗ ਹੋਏਗੀ, ਉਹਦੇ ਡਿਸਕਸ਼ਨ ਹੋਏਗੀ, ਤਦ ਹੀ ਉਹ ਹੱਲ
2 ਸਾਲ ਹੋ ਗਏ, ਇੱਕ ਵੀ ਮੀਟਿੰਗ ਮੀਟਿੰਗ ਹਾਲ 'ਚ ਨਹੀਂ ਹੋਈ। ਅਸੀਂ ਆ ਕੇ ਕਿਹਾ ਵੀ ਹਾਜ਼ਰੀ ਵਾਲਾ ਰਜਿਸਟਰ, ਹਾਜ਼ਰੀ ਵਾਲਾ ਰਜਿਸਟਰ ਵੀ ਮੈਡਮ ਦੇ ਲੌਕ 'ਚ ਹੈ।
ਅੱਛਾ ਜੀ।
ਠੀਕ ਹੈ ਨਾ, ਸਾਈਨ ਸਾਨੂੰ ਹਾਜ਼ਰੀ ਦੇ ਸਾਈਨ ਵੀ ਨਹੀਂ ਦਿੱਤੇ ਜਾ ਰਹੇ।
ਐਜ਼ ਪਰ ਲਾਅ ਕਿਹਦੇ ਲਵੇ ਹੋਣਾ ਚਾਹੀਦਾ ਜੀ ਉਹ ਰਜਿਸਟਰ?
ਮੀਟਿੰਗ ਹਾਲ 'ਚ ਹੋਣਾ ਚਾਹੀਦਾ ਜੀ, ਹਾਲ 'ਚ।
ਅੱਛਾ ਜੀ।
ਹਾਂਜੀ।
ਤੇ ਹੋਰ ਕੀ ਐਲੀਗੇਸ਼ਨ ਹੈ ਤੁਹਾਡੇ? ਫਿਰ ਆਪਾਂ ਮੈਡਮ ਦਾ ਵੀ ਚੱਲਦੇ ਹਾਂ, ਤੁਸੀਂ ਉਹਨਾਂ ਤੋਂ ਪੁੱਛ ਲਾਂਗੇ।
ਬਾਕੀ ਤਾਂ ਮੈਡਮ ਇਹ ਦੱਸਣਗੇ ਵੀ ਉਹਨਾਂ ਦੀ ਕੀ ਮਜਬੂਰੀ ਆ, ਸਾਡੇ ਐਮਸੀ ਭਾਈਚਾਰੇ ਦੀ ਕੀ ਮਜਬੂਰੀ ਆ। ਲੋਕਾਂ ਨੇ ਚੁਣਿਆ, ਲੋਕਤੰਤਰ ਦਾ ਘਾਣ ਹੋ ਰਿਹਾ, ਠੀਕ ਹੈ ਨਾ, ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ। ਅਸੀਂ ਤਾਂ ਸਾਡਾ ਪਰਸਨਲ ਕੰਮ ਥੋੜ੍ਹੀ ਆ, ਲੋਕਾਂ ਦੇ ਕੰਮ ਲੈ ਕੇ ਆਉਂਦੇ ਹਾਂ ਅਸੀਂ।
ਐਮਸੀ ਪੂਰੇ ਆਏ ਸੀ ਅੱਜ ਮੀਟਿੰਗ 'ਚ?
ਉਰੇ ਕੈਮਰਿਆਂ ਦੀ ਰਿਕਾਰਡਿੰਗ ਕਢਾ ਲਓ ਜੇ ਇੱਕ ਵੀ ਐਮਸੀ ਆਇਆ ਹੋਵੇ।
ਉਹ ਤਾਂ ਕਹਿੰਦੇ 95% ਆਏ ਸੀ।
ਰਿਕਾਰਡਿੰਗ ਕਰਾ ਲਓ, ਚੈੱਕ ਕਰਾ ਲਓ, ਠੀਕ ਹੈ ਨਾ? ਫਿਰ ਜੇ 11 ਵਜੇ ਦਾ ਟਾਈਮ ਹੈ, ਚਾਹੇ ਸਾਰੇ ਐਮਸੀ ਆਏ ਹੋਣ, 11 ਵਜੇ ਤੋਂ ਬਾਅਦ ਹੀ ਮੀਟਿੰਗ ਸਟਾਰਟ ਹੋਊਗੀ ਨਾ। ਅਸੀਂ ਤਾਂ 5 ਮਿੰਟ ਪਹਿਲਾਂ ਦੇ ਆਏ ਖੜੇ ਉਰੇ। ਕਦੋਂ ਸਾਈਨ ਹੋ ਗਏ, ਕਦੋਂ ਮੀਟਿੰਗ ਹੋ ਗਈ, ਇਹ ਤਾਂ ਹੁਣ ਪ੍ਰਧਾਨ ਸਾਹਿਬ ਦੱਸ ਸਕਦੇ ਨੇ ਨਾ ਕਿ 95% ਆਏ ਨੇ ਕਿ 90%।
ਈਓ ਸਾਹਿਬ ਦਾ ਕਹਿਣ ਦਾ ਮਤਲਬ ਹੈ ਕਿ ਕਹਿੰਦੇ 90% ਹਾਜ਼ਰੀ ਸੀ, ਕੁਝ ਬਾਹਰ ਗਏ ਹੋਏ ਨੇ, ਇਸ ਕਰਕੇ 95% ਸਾਡੀ ਹਾਜ਼ਰੀ ਸੀਗੀ ਤੇ ਮੀਟਿੰਗ ਹੋਈ ਹੈ।
2 ਸਾਲ ਦੀ ਰਿਕਾਰਡਿੰਗ ਕਢਾ ਲਓ ਜੇ ਇੱਕ ਵੀ ਮੀਟਿੰਗ ਹਾਲ 'ਚ ਮੀਟਿੰਗ ਹੋਈ ਹੋਵੇ।
ਇੱਕ ਕੋਈ
ਠੀਕ ਹੈ ਨਾ? ਤੁਸੀਂ ਆਪਣਾ ਜਿਹੜਾ ਰਜਿਸਟਰ ਹੈ, ਮੀਟਿੰਗ ਹਾਲ 'ਚ ਹੋਣਾ ਚਾਹੀਦਾ, ਪ੍ਰੋਸੀਡਿੰਗ ਉੱਤੇ ਹੋਣੀ ਚਾਹੀਦੀ ਹੈ। ਮੈਡਮ ਦੇ ਲੌਕ 'ਚ ਹੈ ਜੀ, ਕਹਿੰਦੇ ਉੱਤੇ ਮੈਡਮ ਆਉਣਗੇ। ਪਿਛਲੀ ਵਾਰੀ ਵੀ ਐਂ ਹੋਇਆ ਵੀ ਮੈਡਮ ਘਰੋਂ ਰਜਿਸਟਰ ਲੈ ਕੇ ਆਉਣਗੇ, ਫੇਰ ਸਾਈਨ ਹੋਣਗੇ। ਸਾਡੀ ਤਾਂ ਹਾਜ਼ਰੀ ਵੀ ਨਹੀਂ ਲੱਗ ਰਹੀ।
ਉਹ ਇੱਕ ਮੁੱਦਾ ਕਹਿ ਰਹੇ ਨੇ, ਕਹਿੰਦੇ ਅਸੀਂ ਨਾਭਾ ਸ਼ਹਿਰ ਲਈ ਇੱਕ ਮੁੱਦਾ ਪਾਸ ਕੀਤਾ ਹੈ ਜਿਹੜਾ ਕਾਫੀ ਹੋਇਆ, ਪਤਾ ਹੈ ਉਸ ਮੁੱਦੇ ਬਾਰੇ ਕੀ ਪਾਸ ਹੋਇਆ?
ਸਾਨੂੰ ਤਾਂ ਕੋਈ ਪਤਾ ਨਹੀਂ ਵੀ ਕਿਹੜਾ ਮੁੱਦਾ।
ਉਹ ਤਾਂ ਦੱਸਿਆ ਉਹਨਾਂ ਨੇ ਕਿ ਅੱਜ ਬਹੁਤ ਵਧੀਆ ਮੁੱਦਾ ਪਾਸ ਹੋਇਆ।
ਨਾਭੇ ਦੇ ਇੰਨੇ ਮੁੱਦੇ ਸੀਗੇ, ਆਹ ਦੇਖੋ ਪ੍ਰੋਸੀਡਿੰਗ ਦੇ ਵਿੱਚ ਨੇ, ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕੀ ਹੋ ਰਿਹਾ ਕੀ ਨਹੀਂ।
ਜੀ। ਜੀ। ਚਲੋ, ਸੰਦੀਪ ਜੀ ਜੁੜੇ ਨੇ ਸਾਡੇ ਨਾਲ, ਸੰਦੀਪ ਜੀ ਨੂੰ ਪੁੱਛ ਲੈਂਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਜੀ ਸਰ?
ਮੇਰੇ ਵਾਈਫ ਵਾਰਡ ਨੰਬਰ 1 ਤੋਂ ਕਾਉਂਸਲਰ ਨੇ ਤੇ ਅਸੀਂ ਅੱਜ 10 ਮਿੰਟ ਰਹਿੰਦੇ ਸੀ, 11 ਵਜੇ ਦਾ ਸਾਨੂੰ ਮੀਟਿੰਗ ਕਾਲ ਸੀਗੀ ਤੇ ਉਹ ਆਏ ਆ ਅਸੀਂ ਇੱਥੇ।
ਜੀ। ਜੀ।
ਜਦੋਂ ਅਸੀਂ ਇਹ ਸਾਹਿਬ ਲਵੇ ਮਿਲੇ, ਉਹ ਕਹਿੰਦੇ ਜੀ ਮੀਟਿੰਗ ਤਾਂ ਹੋ ਗਈ।
ਜੀ।
ਤੇ ਚਲੋ ਮੈਂ ਮੈਡਮ ਨੂੰ ਫਿਰ ਵਾਪਸ ਭੇਜਤਾ, ਮੇਰੇ ਵਾਈਫ ਨੂੰ।
ਜੀ।
ਤੇ ਅਸੀਂ ਇੱਥੇ ਹੋਰ ਪੁੱਛਿਆ, ਉਹ ਕਹਿੰਦੇ ਵੀ ਮੀਟਿੰਗ ਹੋ ਗਈ ਜੀ। ਮੈਂ ਕਿਹਾ ਵੀ ਕਿੰਨੇ ਕਾਉਂਸਲਰ ਆਏ ਸੀ? ਕਾਉਂਸਲਰ ਕੋਈ ਨਹੀਂ ਆਇਆ, ਤੁਸੀਂ ਰਿਕਾਰਡਿੰਗ ਕਢਾ ਕੇ ਦੇ ਸਕਦੇ ਹੋ।
ਜੀ।
ਦੇਖੋ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ, ਲੋਕਾਂ ਦੇ ਡਿਵੈਲਪਮੈਂਟ ਦੇ ਕੰਮ ਤੇ ਉਹਨਾਂ ਦੇ ਸਾਫ਼ ਸਫਾਈ ਤੇ ਸਾਰਿਆਂ ਨਾਲ ਸੰਬੰਧਿਤ ਅਸੀਂ ਹਾਊਸ ਦੇ ਵਿੱਚ ਹੀ ਡਿਸਕਸ ਕਰ ਸਕਦੇ ਹੁੰਦੇ ਹਾਂ।
ਜੀ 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 ਜੀ
ਹਾਊਸ ਦੇ ਵਿੱਚ ਹੀ ਅਸੀਂ ਆਪਣੀ ਮੰਗ ਰੱਖ ਸਕਦੇ ਹਾਂ ਵੀ ਲੋਕਾਂ ਦੀ ਡਿਵੈਲਪਮੈਂਟ ਨਾਲ ਸੰਬੰਧਿਤ।
ਜੀ।
ਔਰ ਪਿਛਲੇ 2 ਸਾਲ ਦੇ ਵਿੱਚ ਇੱਕ ਵੀ ਮੀਟਿੰਗ ਹਾਊਸ 'ਚ ਨਹੀਂ ਹੋਈ।
ਅੱਛਾ ਜੀ।
ਇਹ ਘਰੇ ਰਜਿਸਟਰ ਭੇਜ ਦਿੰਦੇ ਨੇ, ਉੱਥੇ ਹੀ ਹਾਜ਼ਰੀ ਲਗਵਾ ਲੈਂਦੇ ਨੇ, ਉੱਥੇ ਹੀ ਮਤੇ ਤੇ ਸਾਈਨ ਕਰਵਾ ਲੈਂਦੇ ਨੇ।
ਹੂੰ
ਤੇ ਮੈਨੂੰ ਤਾਂ ਸਾਡੇ ਕਾਉਂਸਲਰ ਸਾਹਿਬਾਨਾਂ ਦੀ ਮਜਬੂਰੀ ਦਾ ਨਹੀਂ ਪਤਾ ਵੀ ਕਿਉਂ ਘਰੀਂ ਸਾਈਨ ਕਰਦੇ ਨੇ, ਹਾਊਸ 'ਚ ਆਉਣਾ ਚਾਹੀਦਾ।
ਜੀ।
ਇੱਥੇ ਹੀ ਆ ਕੇ ਜਿਹੜਾ ਕਾਨੂੰਨ ਮੁਤਾਬਕ ਹਾਊਸ 'ਚ ਮੀਟਿੰਗ ਹੋਣੀ ਚਾਹੀਦੀ ਹੈ, ਹਾਊਸ ਦੇ ਵਿੱਚ ਹੀ ਸਾਰੇ ਸਾਈਨ ਹੋਣੇ ਚਾਹੀਦੇ।
ਮਤਲਬ ਹਾਊਸ ਦੇ ਵਿੱਚ ਜਦੋਂ ਮੀਟਿੰਗ ਹੁੰਦੀ ਹੈ, ਉਹਦਾ ਖਰਚਾ ਵੀ ਪੈਂਦਾ ਹੋਏਗਾ, ਉਹ ਵੀ ਸਰਕਾਰ ਤੇ ਬੋਝ ਹੀ ਪੈਂਦਾ, ਕਾਗਜ਼ਾਂ 'ਚ ਪੈਂਦਾ ਉਹ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾਲੇ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਨੋਮੀਨੇਟਡ ਆ।
ਹੂੰ। ਹਾਂਜੀ।
2668 ਵੋਟਾਂ ਨੇ ਮੇਰੇ ਵਾਰਡ 'ਚ, ਮਤਲਬ 2668 ਬੰਦਿਆਂ ਦੀ ਨੁਮਾਇੰਦਗੀ ਕਰਦੇ ਆ ਸਾਡਾ ਪਰਿਵਾਰ।
ਜੀ। ਜੀ। ਜੀ।
ਤੇ ਉਹਨਾਂ ਦੇ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਨੇ, ਸਫਾਈ ਦੇ ਨੇ, ਸੇਵਕ ਰੱਖਣੇ, ਹੋਰ ਸਾਰੀਆਂ ਚੀਜ਼ਾਂ ਅਸੀਂ ਹਾਊਸ 'ਚ ਹੀ ਡਿਸਕਸ ਕਰ ਸਕਦੇ ਹਾਂ, ਹਾਊਸ 'ਚ ਹੀ ਦੱਸ ਸਕਦੇ ਹਾਂ ਵੀ ਆਹ ਸਾਡੀ ਮੰਗ ਆ ਜੀ, ਆਹ ਕੰਮ ਆ ਜੀ।
ਹੂੰ। ਜੀ। ਹੂੰ।
ਡਿਵੈਲਪਮੈਂਟ ਦਾ ਬੁਰਾ ਹਾਲ ਆ ਜੀ।
ਹੂੰ।
ਮੇਰੇ ਵਾਰਡ 'ਚ ਚੱਲੋ, ਪੁਲੀਆਂ ਦੇ ਉੱਪਰ ਦੀ ਪਾਣੀ ਚੱਲਦਾ, ਪੁਲੀਆਂ ਟੁੱਟੀਆਂ ਪਈਆਂ ਨੇ।
ਜੀ।
ਬਥੇਰੀ ਵਾਰ ਬੇਨਤੀ ਕਰ ਲਈ, ਇੱਕ ਨਵਾਂ ਪੈਸਾ ਮੇਰੇ ਵਾਰਡ 'ਚ ਨਹੀਂ ਲੱਗਿਆ ਹੈਗਾ ਇਸ ਇਹਦੇ ਵਿੱਚ।
ਹੂੰ। ਚਲੋ ਚਲੋ, ਫਿਰ ਮੈਮ ਲਵੇ ਚੱਲਦੇ ਹਾਂ ਅੱਜ।
ਹਾਂਜੀ ਈਓ ਸਾਹਿਬ, ਜਿਹੜੀ ਮੀਟਿੰਗ ਸੱਦੀ ਤੀ, ਕੀ ਕਾਰਨ ਹੈ ਵੀ ਕਿਉਂ ਨਹੀਂ ਹੋਈ?
ਨਹੀਂ, ਮੀਟਿੰਗ ਹੋਈ ਹੈ ਜੀ, ਨਾ ਹੋਣ ਵਾਲਾ ਤਾਂ ਕਾਰਨ ਨਹੀਂ ਕੋਈ। 11 ਵਜੇ ਮੀਟਿੰਗ ਸੱਦੀ ਸੀ ਤੇ ਤਕਰੀਬਨ ਤਕਰੀਬਨ 95% ਐਮਸੀ ਸਾਹਿਬਾਨ ਪਹੁੰਚੇ ਨੇ।
ਹਾਂਜੀ।
ਕੁਛ ਐਮਸੀ ਸਾਹਿਬ ਬਾਹਰਲੇ ਦੇਸ਼ 'ਚ ਗਏ ਹੋਏ ਨੇ, ਉਹਨਾਂ ਦੀ ਫਿਰ ਅਸੀਂ ਐਬਸੈਂਟ ਪਾਲਾਂਗੇ।
ਸਰ, ਜਿਹੜੇ ਹਰਪ੍ਰੀਤ ਸਿੰਘ ਪ੍ਰੀਤ ਨੇ ਐਮਸੀ, ਉਹਨਾਂ ਦਾ ਐਲੀਗੇਸ਼ਨ ਹੈ ਕਿ ਮੀਟਿੰਗ ਸਿਰਫ ਕਾਗਜ਼ਾਂ 'ਚ ਹੋ ਜਾਂਦੀ ਹੈ, ਏਜੰਡਾ ਤੈਅ ਹੋ ਕੇ ਐਮਸੀਆਂ ਦੇ ਘਰੋਂ ਸਾਈਨ ਕਰਾਏ ਜਾਂਦੇ ਨੇ, ਉਹ ਬਾਹਰ ਮੌਜੂਦ ਨੇ, ਉਹਨਾਂ ਨੇ ਸਾਨੂੰ ਇਹ ਐਲੀਗੇਸ਼ਨ ਲਗਾਏ ਨੇ ਜੀ।
ਜੀ ਦੇਖੋ, ਇਹਦੇ ਵਿੱਚ ਗੱਲ ਇਹ ਹੈ, ਐਮਸੀ ਸਾਹਿਬਾਨਾਂ ਦੇ ਏਜੰਡੇ ਤੇ ਸਾਈਨ ਹੁੰਦੇ ਨੇ, ਨਾ ਕਿ ਪ੍ਰੋਸੀਡਿੰਗ ਤੇ ਸਾਈਨ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜੀ। ਜੀ।
ਏਜੰਡੇ ਤੇ ਐਮਸੀ ਸਾਹਿਬਾਨਾਂ ਦੇ ਘਰੇ ਪੇਪਰ 'ਚ ਆਇਆ ਏਜੰਡਾ।
ਜੀ।
ਇਹ ਮੈਂ ਤਾਂ ਇਹੀ ਕਹੂੰਗਾ ਵੀ ਫੇਕ ਐਲੀਗੇਸ਼ਨ ਆ, ਏਜੰਡਾ ਉਹਨਾਂ ਦੇ ਵੀ ਗਿਆ ਹੋਊਗਾ, ਕੋਈ ਇਹੀ ਜਿਹੀ ਗੱਲ ਨਹੀਂ।
ਜੀ।
ਤੇ ਸਾਰੇ ਐਮਸੀ ਸਾਹਿਬਾਨ ਉਰੇ ਹਾਜ਼ਰ ਆਏ ਨੇ ਜੀ, 11 ਵਜੇ ਮੀਟਿੰਗ ਸੀ।
ਉਹ ਕਹਿੰਦੇ ਅਸੀਂ 11 ਵਜੇ ਦੇ ਆਏ ਹੋਏ ਹਾਂ, ਕੋਈ ਮੀਟਿੰਗ ਨਹੀਂ ਹੋਈ।
ਕੋਈ ਮੀਟਿੰਗ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦਾ ਕਹਿੰਦੇ ਕੋਈ
ਸਾਨੂੰ ਤਾਂ ਦੇਖੋ ਮਿਲੇ ਨਹੀਂ ਉਹ 11 ਵਜੇ।
ਇਹ ਤਾਂ ਹੁਣ ਈਓ ਸਾਹਿਬ ਜਾਂ ਤਾਂ ਉਹ ਝੂਠ ਬੋਲਦੇ ਨੇ ਜਾਂ ਤੁਸੀਂ ਝੂਠ ਬੋਲਦੇ, ਕਿਹੜਾ ਤਾਂ ਝੂਠ ਬੋਲ ਰਿਹਾ ਨਾ? ਉਹ ਤਾਂ ਸਰੇਆਮ ਬਾਹਰ ਖੜੇ ਨੇ, ਕਹੋ ਅੰਦਰ ਬੁਲਾ ਲੈਂਦੇ ਤੁਹਾਡੇ ਮੂੰਹ ਤੇ।
ਨਹੀਂ ਦੇਖੋ, ਸਾਡੇ ਕੋਲੇ 11 ਵਜੇ ਪ੍ਰੋਪਰ ਸਮੇਂ ਤੇ ਮੀਟਿੰਗ ਸ਼ੁਰੂ ਹੋ ਗਈ ਸੀ। ਕੋਈ ਗੱਲ ਹੋਈ ਹੈ?
ਨਹੀਂ, ਫਿਰ ਸੱਚਾਈ ਤਾਂ ਸਾਹਮਣੇ ਆਵੇ ਨਾ ਜੀ।
ਸੱਚਾਈ ਤਾਂ ਸਾਹਮਣੇ
ਪੁੱਛ ਲਓ ਨਾ।
ਉਹ ਤਾਂ ਨਗਰ ਕੌਂਸਲ 'ਚ ਖੜੇ ਕਹੀ ਜਾਂਦੇ ਨੇ ਮੀਟਿੰਗ ਹੋਈ
ਦੋ
ਮੈਂ ਕਹਿ ਰਿਹਾ ਜੀ
ਨਹੀਂ।
ਦੋ ਐਮਸੀ
11 ਵਜੇ।
ਤੁਸੀਂ ਨਗਰ ਕੌਂਸਲ 'ਚ ਖੜੇ ਕਹੀ ਜਾਂਦੇ ਵੀ ਮੀਟਿੰਗ ਹੋਈ ਹੈ।
ਵਿਆਹ ਤੇ ਗਏ ਹੋਏ ਨੇ, ਇੱਕ ਕੋਰਟ 'ਚ ਗਿਆ ਹੋਇਆ। ਐਮਸੀ ਪੂਰੇ ਕਿਵੇਂ ਹੋ ਗਏ ਜੀ?
ਹਾਂਜੀ।
95% ਤੁਸੀਂ ਕਹਿ ਰਹੇ ਹੋ ਪੂਰੇ ਨੇ,
ਪੂਰੇ ਨੇ, ਦੋ ਐਮਸੀ ਵਿਆਹ ਤੇ ਗਏ ਹੋਏ ਨੇ, ਇੱਕ ਕੋਰਟ 'ਚ ਗਿਆ ਹੋਇਆ ਜੀ ਪਟਿਆਲੇ।
ਸਾਡੇ ਕੋਲੇ ਹਾਜ਼ਰੀ ਹੈ ਜੀ।
ਅੱਛਾ,
ਹਾਂਜੀ,
ਉਹੀ
ਸਾਰੇ ਐਮਸੀਆਂ ਦੇ।
ਸਾਰੇ ਆਏ ਨੇ।
ਤਾਂ ਉਹ ਕਹਿ ਰਹੇ ਨੇ ਵੀ ਹਾਜ਼ਰੀ ਦਾ ਸਾਈਨ ਤੇ ਕਰਾ ਲੈਂਦੇ ਨੇ।
ਪਹਿਲਾਂ ਹੀ ਕਰਵਾ ਲੈਂਦੇ ਨੇ ਜੀ ਏਜੰਟ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ, ਮੀਟਿੰਗ 'ਚ ਹਾਜ਼ਰ ਆਏ ਨੇ।
ਅੱਛਾ ਜੀ, ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਮੀਟਿੰਗ ਹੋਈ ਆ।
ਹਾਂਜੀ, ਤੇ ਤਕਰੀਬਨ 15 ਮਿੰਟ ਦੀ ਮੀਟਿੰਗ ਸੀ।
ਅੱਛਾ ਜੀ,
ਕੋਈ ਫਾਰਮਲ ਮਤੇ ਸੀਗੇ, ਉਹ ਮਤੇ ਦਫ਼ਤਰ ਦੇ ਮਤੇ ਸੀ, 27 ਮਤੇ ਸੀ।
ਅੱਛਾ ਜੀ। ਹਾਂ।
ਅਸੀਂ ਈਵਨ ਕਿ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ, ਅਸੀਂ ਇੱਕ ਬਹੁਤ ਵਧੀਆ ਮਤਾ ਵੀ ਪਾਇਆ ਪ੍ਰਧਾਨ ਜੀ ਦੀ ਆਗਿਆ ਦੇ ਨਾਲ। ਜਿਹੜੇ ਕਿੰਨਰ ਨੇ ਹੀ ਜਿਹੜੇ ਉਹਨਾਂ ਨੇ ਲੋਕਾਂ ਦੀ ਲੁੱਟ ਮਚਾਈ ਹੋਈ ਸੀ, ਸਾਡੇ ਕੋਲ ਸ਼ਿਕਾਇਤਾਂ ਆਈਆਂ ਸੀ ਵੀ 50,000 ਲੈਂਦੇ ਨੇ, ਕਿਸੇ ਤੋਂ ਲੱਖ ਲੈਂਦੇ ਨੇ, ਤਾਂ ਅਸੀਂ ਉਹਨੂੰ ਹਾਊਸ ਦੇ ਵਿੱਚ ਸਰਬਸੰਮਤੀ ਨਾਲ ਇਹ ਪ੍ਰਵਾਨ ਕਰਾ ਲਿਆ ਵੀ ਅਮੀਰ ਵਿਅਕਤੀ ਤੋਂ 3100 ਲੈ ਸਕਦੇ ਨੇ, ਗਰੀਬ ਵਿਅਕਤੀ ਤੋਂ 2100। ਅਗਰ ਕਿਸੇ ਦੀ ਵੱਧ ਦੇਣ ਦੀ ਇੱਛਾ ਤਾਂ ਉਹ ਆਪਣੇ ਲੈਵਲ 'ਤੇ ਦੇ ਸਕਦਾ।
ਸਰ, ਉਹ ਇੱਕ ਜਿਹੜਾ ਤੁਸੀਂ ਕਹਿ ਰਹੇ ਹੋ 95% ਹਾਜ਼ਰੀ ਸੀ, ਉਹਦਾ ਕੁਝ ਸਾਨੂੰ ਰਜਿਸਟਰ ਕਰ ਸਕਦੇ ਹੋ, ਦਿਖਾ ਸਕਦੇ ਹੋ ਜੀ?
ਰਜਿਸਟਰ ਹੈਗਾ ਜੀ, ਹਾਂਜੀ ਹਾਂਜੀ, ਪ੍ਰਧਾਨ ਜੀ ਵਾਲੇ ਕਮਰੇ 'ਚ ਪਿਆ ਜੀ।
ਮੰਗਵਾ ਦਿਓ, ਪੌਜ਼ ਕਰ ਲਓ ਭਾਈ, ਪੌਜ਼ ਕਰ ਲਓ, ਮੰਗਾ ਲਓ ਜੀ ਮਾੜਾ ਜਿਹਾ ਸਾਨੂੰ ਵੀ।
ਮਤਾ ਤਾਂ ਜੇ ਮੈਂ ਕਾਉਂਸਲਰ ਨੇ, ਮੇਰੀ ਵਾਈਫ ਨੇ, ਕਾਉਂਸਲਰ ਨੇ ਪਾਇਆ ਹੋਊਗਾ ਤਾਂ ਹੀ ਕੰਮ ਹੋਇਆ ਹੋਊਗਾ ਜੀ।
ਬਿਲਕੁਲ ਤੁਹਾਡੀ ਹਿੰਮਤ ਹੈ, ਹਾਂ ਉਹੀ ਹੈ ਨਾ,
ਔਰ ਉਹ ਪਿਛਲੀ ਟਰਮ ਦੇ ਵਿੱਚ ਪਿਆ ਹੋਇਆ ਮਤਾ, ਨਾ ਕਿ ਇਹ ਵਾਲਾ।
ਪਰ ਫਿਰ ਕੰਮ ਤਾਂ ਹੁਣ ਜਾ ਕੇ ਹੋ ਰਿਹਾ ਨਾ।
ਤੁਹਾਨੂੰ ਮੈਂ ਦੱਸਦਾ, ਹੁਣ ਮੈਂ ਮੀਡੀਆ ਖੜੀ ਆ, ਮੇਰੇ ਵਾਰਡ ਦੇ ਵਿੱਚ ਪੰਜ ਮਤਲਬ ਐਮਰਜੈਂਸੀ ਬਿਲਕੁਲ ਇਹ ਟੁੱਟੀਆਂ ਪਈਆਂ ਨੇ ਪੁਲੀਆਂ। ਮੇਰੀ ਸਤਿਕਾਰ ਪ੍ਰਧਾਨ ਜੀ ਨੂੰ ਬੇਨਤੀ ਆ, ਮੇਰਾ ਇਹ ਪਹਿਲ ਦੇ ਆਧਾਰ ਤੇ ਕੰਮ ਕਰਾਇਆ ਜਾਵੇ।
ਬਿਲਕੁਲ ਜੀ, ਤੁਸੀਂ ਬੇਨਤੀ ਕਰ ਰਹੇ ਹੋ, ਤੁਸੀਂ ਬੇਨਤੀ ਕਰ ਰਹੇ ਹੋ, ਅਸੀਂ ਤੁਹਾਡੀ ਬੇਨਤੀ ਐਕਸੈਪਟ ਕਰਦੇ ਹਾਂ।
ਮੈਂ ਤੁਹਾਡੇ ਮੀਡੀਆ ਮੂਹਰੇ ਕਹਿ ਰਿਹਾ ਇਹ ਗੱਲ। ਅੱਛਾ,
ਮੈਡਮ, ਅੱਗੇ ਨੂੰ ਤਾਂ ਮੀਟਿੰਗ ਹਾਲ ਦੇ ਵਿੱਚ ਕਰ ਲਓ,
ਹਫਤੇ ਦੇ ਵਿੱਚ ਵਿੱਚ ਤੁਹਾਡਾ ਕੰਮ,
ਆ
ਅੱਜ
ਤੁਸੀਂ ਵੀ ਦੱਸੋ।
ਹਫਤੇ ਦੇ ਵਿੱਚ ਵਿੱਚ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ।
ਪ੍ਰੀਤ ਜੀ, ਜਿਹੜਾ ਹੁਣ ਪ੍ਰੋਪਰ ਤੁਹਾਡਾ ਐਲੀਗੇਸ਼ਨ ਆ, ਉਹ ਪੁੱਛ ਕੇ ਤੁਸੀਂ ਵਰਸ਼ਨ ਲੈ ਲਓ, ਆਪਾਂ ਫਿਰ ਬਾਅਦ।
ਜਿਹੜੇ ਐਮਸੀ ਅਵੇਲੇਬਲ ਸੀ ਇੱਥੇ, ਉਹ ਆਪਣੇ ਸਾਈਨ ਕੀਤੇ ਤੇ ਉਹਨਾਂ ਨੇ ਏਜੰਡੇ ਤੇ ਡਿਸਕਸ ਕੀਤੀ। ਵੈਸੇ ਉਹਨਾਂ ਨੂੰ ਕੋਈ ਮੈਟਰ ਨਹੀਂ ਲੱਗਿਆ, ਸਾਰੀ ਏਜੰਡੇ ਨਾਲ ਸਹਿਮਤ ਸੀਗੇ ਤੇ ਉਹ ਆਪਣੇ ਸਾਈਨ ਕਰਕੇ ਚਲੇ ਗਏ। ਤੇ ਜਿਹੜੇ ਨਹੀਂ ਆਏ, ਜਿਵੇਂ ਰਜਨੀਸ਼ ਮਿੱਤਲ ਜੀ ਹੋ ਗਏ ਜਾਂ ਬਬਲੂ ਜੀ ਹੋ ਗਏ, ਬਬਲੂ ਜੀ ਤਾਂ ਇੱਥੇ ਹੈ ਹੀ ਨਹੀਂ ਤੇ ਉਹਨਾਂ ਦੇ ਸਾਈਨ ਨਹੀਂ ਹੋਏ।
ਆਊਟ ਆਫ ਇੰਡੀਆ ਨੇ।
ਜਿਹੜੇ ਪਹੁੰਚੇ ਨੇ ਜੀ ਉਹਨਾਂ ਦੇ ਸਾਈਨ ਹੋ ਚੁੱਕੇ, ਘੱਟੋ ਘੱਟ 19-20 ਦੇ ਸਾਈਨ ਹੋ ਚੁੱਕੇ ਨੇ।
ਬਸ ਮੈਡਮ, ਦੋ ਹੀ ਗੈਰ ਹਾਜ਼ਰ ਨੇ ਜਾਂ ਕੋਈ ਹੋਰ ਵੀ ਗੈਰ ਹਾਜ਼ਰ?
ਨਹੀਂ, ਹੋਰ ਹੈਗੇ ਨੇ, ਹੋਰ ਵੀ ਗੈਰ ਹਾਜ਼ਰ ਹੈਗੇ ਨੇ। ਵੀਰਪਾਲ ਕੌਰ ਜੀ ਗੈਰ ਹਾਜ਼ਰ ਨੇ ਤੇ ਬਾਕੀ ਮਮਤਾ ਮਿੱਤਲ ਜੀ ਗੈਰ ਹਾਜ਼ਰ ਨੇ ਤੇ ਰਜਨੀਸ਼ ਮਿੱਤਲ ਜੀ ਗੈਰ ਹਾਜ਼ਰ ਨੇ, ਖੁਸ਼ਹਾਲ ਕੁਮਾਰ ਇਹ ਵੀ ਬਾਹਰ ਨੇ, ਮੈਂ ਤੁਹਾਨੂੰ ਦੱਸਿਆ, ਬਸ ਇਹੀ ਗੈਰ ਹਾਜ਼ਰ ਨੇ ਜੀ।
ਅੱਛਾ ਜੀ, ਤੇ ਮੈਮ, ਇਹ ਵੀ ਬਣਦਾ ਸੀ ਕਿ ਤੁਸੀਂ ਅੱਗੇ ਵਾਸਤੇ ਉਹਨਾਂ ਨੂੰ ਨੋਟਿਸ ਕੱਢੋ ਕਿ ਭਾਈ ਅੱਗੇ ਮੀਟਿੰਗ ਅਟੈਂਡ ਕਰੋ। ਕੁਝ ਤੁਹਾਡੇ ਵੱਲੋਂ ਵੀ ਹੋ ਸਕਦਾ ਹੈ ਕਿ ਭਾਈ ਉਹਨਾਂ ਨੂੰ ਨੋਟਿਸ ਕੱਢੋ ਕਿ ਕਿਉਂ ਨਹੀਂ ਆ ਰਹੇ, ਕਿਉਂਕਿ ਇਹ ਲੋਕਾਂ ਦੇ
ਨਹੀਂ ਜੀ, ਮੈਂ ਉਹੀ ਤੁਹਾਨੂੰ ਦੱਸਿਆ ਨਾ ਵੀ ਮਤਲਬ ਰਜਨੀਸ਼ ਕੁਮਾਰ ਮਿੱਤਲ ਜੀ ਹਮੇਸ਼ਾ ਪਹਿਲੇ ਨੰਬਰ ਤੇ ਆ ਕੇ ਸਾਈਨ ਕਰਕੇ ਜਾਂਦੇ ਨੇ ਤੇ ਜਿਹੜੇ ਬਬਲੂ ਜੀ ਨੇ ਸਾਰੀ ਟਾਈਮ ਤੇ ਪਹੁੰਚ ਕੇ ਸਾਈਨ ਕਰ, ਉਹ ਹੈ ਹੀ ਨਹੀਂ ਤਾਂ ਫਿਰ ਉਹ ਸਾਈਨ ਕਿਵੇਂ ਹੋਣਗੇ?
ਨਹੀਂ, ਇਨ ਫਿਊਚਰ ਦੀ ਗੱਲ ਕਰ ਰਿਹਾ, ਇਨ ਫਿਊਚਰ ਤੁਸੀਂ ਥੋੜਾ ਜਿਹਾ ਉਹਨਾਂ ਨੂੰ
ਬਿਲਕੁਲ, ਸਾਰਿਆਂ ਦਾ ਬਣਦਾ। ਦੇਖੋ ਵੀ ਜੇ ਆਪਣੇ ਕੋਲ ਘਰ ਏਜੰਡਾ ਪਹੁੰਚੇ ਹੈ ਤਾਂ ਉਹਨਾਂ ਨੂੰ ਜੇ ਕੋਈ ਦਿੱਕਤ ਹੈ ਜਾਂ ਕੋਈ ਡਿਸਕਸ ਕਰਨੀ ਹੈ ਤਾਂ ਆ ਕੇ ਇੱਥੇ ਹਾਊਸ ਵਿੱਚ ਮੀਟਿੰਗ ਵਿੱਚ ਅਟੈਂਡ ਕਰ ਸਕਦੇ ਨੇ ਤੇ ਉਹਦੇ ਤੇ ਡਿਸਕਸ ਕਰ ਸਕਦੇ ਨੇ।
ਚਲੋ, ਠੀਕ, thank you.
Meeting 'ਚ ਨਾ ਜੀ।
ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਇਸ ਲਈ ਨਹੀਂ ਕੀਤੀ ਗਈ ਤੇ ਜਿਹੜੇ ਆਪਣੇ ਇਹ ਕੈਂਪ ਚੱਲ ਰਹੇ ਨੇ ਵਾਰਡ ਨੰਬਰ 1 ਤੋਂ ਲੈ ਕੇ 23 ਵਿੱਚ ਜਿਹੜਾ ਜਨ ਸੁਵਿਧਾ ਕੈਂਪ ਚੱਲ ਰਹੇ ਨੇ ਤੇ ਉਹਨਾਂ ਦੀ ਅੱਜ ਮੀਟਿੰਗ ਹਾਲ ਵਿੱਚ ਮੀਟਿੰਗ ਚੱਲ ਰਹੀ ਸੀ, ਇਸ ਲਈ ਜਿਹੜੇ ਵੀ ਆਏ ਇੱਥੇ ਸਾਈਨ ਕਰਕੇ ਉਹਨਾਂ ਨੇ ਚਲੇ ਗਏ ਤੇ ਤਾਂ ਕਰਕੇ ਅੱਜ ਹਾਊਸ ਵਿੱਚ ਮੀਟਿੰਗ ਨਹੀਂ ਹੋਈ, ਨਹੀਂ ਤਾਂ ਹਮੇਸ਼ਾ ਮੀਟਿੰਗ ਉੱਥੇ ਹੀ ਕੀਤੀ ਜਾਂਦੀ ਹੈ।